30 ਅਗਸਤ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਹੋ ਰਹੀ ਮੀਟਿੰਗ ਦੇ ਉੱਤੇ ਪੂਰੀ ਦੁਨੀਆ ਦੀ ਨਜ਼ਰ ਬਣੀ ਹੋਈ ਹੈ। ਮੈਂ ਦੱਸਣਾ ਚਾਹਾਂਗਾ ਕਿ ਪੰਜ ਸਿੰਘ ਸਾਹਿਬਾਨਾਂ ਦੀ ਇੱਕ ਹੰਗਾਮੀ ਮੀਟਿੰਗ ਹੋਏਗੀ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਫੈਸਲਾ ਵੀ ਲਿਆ ਜਾ ਸਕਦਾ ਹੈ, ਉਸ ਦੇ ਉੱਤੇ ਵਿਚਾਰ ਵੀ ਕੀਤੇ ਜਾ ਸਕਦੇ ਨੇ, ਉਹਨਾਂ ਨੂੰ ਸਜ਼ਾ ਵੀ ਸੁਣਾਈ ਜਾ ਸਕਦੀ ਹੈ। ਹੁਣ ਕੱਲ੍ਹ ਦੀ ਮੀਟਿੰਗ ਜਿਹੜੀ ਹੋ ਰਹੀ ਹੈ, ਵੱਖ-ਵੱਖ ਪੰਥਕ ਮਸਲਿਆਂ ਤੋਂ ਇਲਾਵਾ ਇਹ ਮਸਲਾ ਜਿਹੜਾ ਹੈ ਉਸ ਨੂੰ ਵਿਚਾਰਿਆ ਜਾਏਗਾ, ਕਿਉਂਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਪਿਛਲੇ ਇੱਕ ਹਫ਼ਤੇ ਦੌਰਾਨ ਕਈ ਸਿੱਖ ਸ਼ਖਸੀਅਤਾਂ, ਸਿੱਖ ਜਥੇਬੰਦੀਆਂ ਆਪਣੇ ਆਪਣੇ ਤਰੀਕੇ ਦੇ ਨਾਲ ਮੰਗ ਪੱਤਰ ਵੀ ਦੇ ਕੇ ਆਈਆਂ ਨੇ ਔਰ ਇਸ ਫੈਸਲੇ ਦੇ ਉੱਤੇ ਕਰੜਾ ਫੈਸਲਾ ਲੈਣ ਦੀ ਉਹਨਾਂ ਵੱਲੋਂ ਗੱਲ ਵੀ ਕੀਤੀ ਗਈ ਹੈ। ਸੋ ਸ਼੍ਰੀ ਅਕਾਲ ਤਖ਼ਤ ਸਾਹਿਬ ਸਕੱਤਰੇਤ ਦੇ ਬਿਲਕੁਲ ਬਾਹਰ ਅਸੀਂ ਖੜੇ ਹਾਂ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਕੱਲ੍ਹ ਇੱਥੇ ਜਿਹੜੀ ਮੀਟਿੰਗ ਹੋਏਗੀ, ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਏਗੀ। ਉਸ ਇਕੱਤਰਤਾ ਦੇ ਦੌਰਾਨ ਕੁਝ ਮਸਲਿਆਂ ਨੂੰ ਦੇਖਿਆ ਜਾਏਗਾ, ਵਿਚਾਰਿਆ ਜਾਏਗਾ ਔਰ ਸਭ ਤੋਂ ਜ਼ਰੂਰੀ ਜਿਹੜਾ ਜਿਸ ਦੇ ਉੱਤੇ ਵਿਚਾਰ ਕੀਤਾ ਜਾਏਗਾ, ਉਹ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਦੇ ਉੱਤੇ ਫੈਸਲਾ ਲਿਆ ਜਾ ਸਕਦਾ ਹੈ, ਉਹਨਾਂ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ ਹੈ, ਉਹਨਾਂ ਦੇ ਜਿਹੜਾ ਸਪਸ਼ਟੀਕਰਨ ਦਿੱਤਾ ਗਿਆ ਹੈ, ਉਸ ਨੂੰ ਹੋ ਸਕਦਾ ਹੈ ਕਿ ਕੱਲ੍ਹ ਜਿਹੜੀ ਬੈਠਕ ਸੋ ਸੁਰੱਖਿਆ ਨੂੰ ਲੈ ਕੇ ਇੱਥੇ ਬਹੁਤ ਜ਼ਰੂਰੀ ਹੈ ਕਿ ਸੁਰੱਖਿਆ ਦੀ ਗੱਲ ਕੀਤੀ ਜਾਵੇ। ਜੇ ਕੱਲ੍ਹ ਕੋਈ ਐਸੇ ਤਰ੍ਹਾਂ ਦਾ ਫੈਸਲਾ ਲਿਆ ਜਾਂਦਾ ਹੈ ਤੇ ਹੋ ਸਕਦਾ ਹੈ ਕਿ ਇਸ ਅਸਥਾਨ ਦੇ ਉੱਤੇ ਸਿੱਖ ਸੰਗਤਾਂ ਵੀ ਮੌਜੂਦ ਰਹਿਣ, ਤੋ ਉਹਨਾਂ ਨੂੰ ਵੇਖਦੇ ਸੋ ਇਹ ਇੱਕ ਪੰਜ ਸਿੰਘ ਸਾਹਿਬਾਨਾਂ ਦਾ ਮਸਲਾ ਹੈ। ਡੇਰਾ ਮੁਖੀ ਨੂੰ ਜਿਹੜੀ ਮਾਫੀ ਦਿੱਤੀ ਗਈ ਸੀ ਜਦੋਂ, ਉਸ ਤੋਂ ਬਾਅਦ ਦੇ ਪੈਦਾ ਹੋਏ ਜਿਹੜੇ ਵਿਵਾਦ ਨੇ, ਕਿੰਤੂ ਪਰੰਤੂ ਹੁੰਦੇ ਰਹੇ ਨੇ, ਉਹਦੇ ਉੱਤੇ ਕਈ ਕਿੰਤੂ ਪਰੰਤੂ ਹੁੰਦੇ ਰਹੇ ਨੇ। ਸਿੱਖ ਕੌਮ ਵੱਲੋਂ ਇਸ ਬਾਰੇ ਵੀ ਅਪੋਜ਼ ਕੀਤਾ ਗਿਆ ਸੀ ਜਦੋਂ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਡੇਰਾ ਮੁਖੀ ਨੂੰ ਮਾਫ ਕਰ ਦਿੱਤਾ ਸੀਗਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਕਰੀਬ 90 ਲੱਖ ਰੁਪਏ ਦੀ ਇਸ਼ਤਿਹਾਰ ਦਿੱਤੇ ਗਏ ਸਨ। ਸੋ ਇਹ ਵੀ ਇੱਕ ਮਸਲਾ ਹੈ। ਸੋ ਇਹ ਸਾਰੇ ਮਸਲਿਆਂ ਦੇ ਉੱਤੇ ਬਾਅਦ ਜਿਹੜੀ ਪੈਦਾ ਹੋਈ ਸਥਿਤੀ ਹੈ, ਜਿਹੜੀ ਹੁਣ ਜਿਹੜੇ ਸਵਾਲ ਉੱਠੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹ ਕੁਝ ਇੱਥੇ ਇਸੇ ਸਥਾਨ ਦੇ ਉੱਤੇ ਗੁਰਦੁਆਰਾ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਝੰਡਾ ਗੁਰਦੁਆਰਾ ਗੁਰਬਖਸ਼ ਸਿੰਘ ਹੈ, ਉੱਥੇ ਇੱਕ ਅਖੰਡ ਪਾਠ ਦੌਰਾਨ ਉਹਨਾਂ ਨੇ ਵੱਲੋਂ ਇਹ ਮੰਨ ਲਿਆ ਸੀਗਾ ਕਿ ਉਹਨਾਂ ਕੋਲੋਂ ਜਿਹੜੀ ਕੁਤਾਹੀ ਹੋਈ ਹੈ, ਉਹਦੇ ਲਈ ਉਹ ਸਿੱਖ ਸੰਗਤ ਕੋਲੋਂ ਮਾਫੀ ਮੰਗਦੇ ਨੇ। ਸੋ ਇਸ ਚੀਜ਼ ਦੇ ਉੱਤੇ ਸਿੱਖ ਸੰਗਤਾਂ ਦੇ ਵਿੱਚ ਵੀ ਇਸ ਚੀਜ਼ ਨੂੰ ਰੋਸ਼ ਜ਼ਰੂਰ ਹੈ, ਕਿਉਂਕਿ ਇਹ ਡੇਰਾ ਮੁਖੀ ਦੇ ਖਿਲਾਫ ਸਿੱਖ ਕੌਮ ਖਿਲਾਫ ਚੱਲਦੀ ਆ ਰਹੀ ਹੈ ਔਰ ਇਸ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਦਿੱਲੀ ਕਮੇਟੀ ਵੱਲੋਂ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਡੇਰਾ ਮੁਖੀ ਨੂੰ ਉਦੋਂ ਮਾਫ ਵੀ ਕਰ ਦਿੱਤਾ ਗਿਆ ਸੀ, ਜਦੋਂ ਉਹਨਾਂ ਦਾ ਇੱਕ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਸੀਗਾ। ਹੰਗਾਮੀ ਪੱਤਰਕਾਰ ਵਾਰਤਾ ਹੋਈ ਸੀਗੀ। ਪੱਤਰਕਾਰਾਂ ਦੇ ਸਾਹਮਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਵੱਲੋਂ ਕਿਹਾ ਗਿਆ ਸੀਗਾ ਕਿ ਡੇਰਾ ਮੁਖੀ ਵੱਲੋਂ ਗੁਰਮੀਤ ਰਾਮ ਰਹੀਮ ਦੀ ਇੱਕ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਈ ਹੈ ਔਰ ਉਹਨਾਂ ਵੱਲੋਂ ਕੀਤੇ ਗਏ ਜਿਹੜੇ ਗੁਨਾਹ ਨੇ, ਉਹਨਾਂ ਤੇ ਉਹਨਾਂ ਵੱਲੋਂ ਮਾਫੀ ਮੰਗੀ ਗਈ ਹੈ। ਇਸ ਕਰਕੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਵੀ ਉਹਨਾਂ ਨੂੰ ਮਾਫ ਕਰਦਾ ਹੈ। ਔਰ ਇਸ ਤੋਂ ਬਾਅਦ ਫੌਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਨਨ ਫਾਨਨ ਦੇ ਵਿੱਚ ਇਸ ਦੇ ਉੱਤੇ ਫੈਸਲਾ ਲਿਆ ਔਰ ਕਰੀਬ ਗੁਰੂ ਕੀ ਗੋਲਕ ਦੇ ਵਿੱਚੋਂ 90 ਲੱਖ ਰੁਪਏ ਦੇ ਇਸ਼ਤਿਹਾਰ ਵੱਖ-ਵੱਖ ਅਖਬਾਰਾਂ ਨੂੰ ਦਿੱਤੇ। ਇਹ ਮਾਫੀਨਾਮਾ ਦੇਣ ਤੋਂ ਬਾਅਦ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਵੇਲੇ ਦੀ, ਜਦੋਂ ਅਕਾਲੀ ਦਲ ਦੇ ਬੰਦੇ, ਜਿਹੜੇ ਅਕਾਲੀ ਦਲ ਕਾਬਜ਼ ਸੀਗਾ ਦਿੱਲੀ ਕਮੇਟੀ ਦੇ ਵਿੱਚ, ਉਹ ਵੀ ਇਸ ਦੇ ਹੱਕ ਦੇ ਵਿੱਚ ਸੀਗੀ। ਇਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਵੀ ਹੱਕ ਦੇ ਵਿੱਚ ਸੀਗੀ ਔਰ ਉਸ ਤੋਂ ਬਾਅਦ ਸੰਗਤ ਦਾ ਰੋਹ ਸੀਗਾ, ਜਿਸ ਫੈਸਲਾ ਉਲਟ ਕਰ ਲਿਆ ਗਿਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੇ ਉਹ ਆਪਣਾ ਫੈਸਲਾ ਵਾਪਸ ਲੈ ਲਿਆ ਸੀਗਾ ਔਰ ਮਾਫੀਨਾਮਾ ਵਾਪਸ ਲੈ ਲਿਆ ਸੀਗਾ ਕਿ ਅਸੀਂ ਹੁਣ ਡੇਰਾ ਮੁਖੀ ਨੂੰ ਕੋਈ ਮਾਫੀ ਨਹੀਂ ਦੇ ਰਹੇ। ਸੋ ਇਸ ਸਾਰੇ ਮਾਮਲੇ ਨੂੰ ਹੁਣ ਕੱਲ ਦੀ ਜਿਹੜੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੀ ਹੋਈ ਸੀਗੀ, ਕੱਲ ਪੰਜ ਸਿੰਘ ਸਾਹਿਬਾਨਾਂ ਦੀ ਖਾਸ ਮੀਟਿੰਗ ਹੋਏਗੀ। ਇਸ ਮੀਟਿੰਗ ਦੌਰਾਨ ਜਿਹੜਾ ਇਸ ਸਾਰੀ ਘਟਨਾਕ੍ਰਮ ਦੇ ਵਿੱਚ ਮੁੱਖ ਦੋਸ਼ੀ ਹੈ, ਉਸ ਨੂੰ ਉਹਦੇ ਵੱਲੋਂ ਜਿਹੜੀ ਸਪਸ਼ਟੀਕਰਨ ਦਿੱਤਾ ਗਿਆ ਹੈ, ਉਸ ਦੇ ਉੱਤੇ ਵਿਚਾਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਔਰ ਪੰਜ ਸਿੰਘ ਸਾਹਿਬਾਨ ਮਿਲ ਕੇ ਤੇ ਵਿਚਾਰ ਕਰਨਗੇ। ਹੁਣ ਇਸ ਦੇ ਵਿਚਾਰ ਕਰਨ ਤੋਂ ਬਾਅਦ ਕੀ ਕੋਈ ਫੈਸਲਾ ਲੈਂਦੇ ਨੇ, ਕਿਆ ਕਰੜਾ ਫੈਸਲਾ ਲੈਂਦੇ ਨੇ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਉਹ ਮੰਗ ਇਹੀ ਉੱਠ ਰਹੀ ਹੈ ਕਿ ਕਰੜਾ ਫੈਸਲਾ ਲਿਆ ਜਾਏ। ਕੱਲ ਜਿਸ ਤਰ੍ਹਾਂ ਗੱਲ ਕੀਤੀ ਜਾ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਇੱਥੇ ਪੇਸ਼ ਹੋ ਸਕਦੇ ਨੇ, ਉਹ ਪੰਥਕ ਧਿਰਾਂ, ਵੱਖ-ਵੱਖ ਪੰਥਕ ਧਿਰਾਂ ਇਹ ਗੱਲ ਕਹਿ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸ਼ਾਇਦ ਪੇਸ਼ ਨਾ ਹੋਣ, ਪਰ ਸੁਰੱਖਿਆ ਨੂੰ ਲੈ ਕੇ, ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਇੰਤਜ਼ਾਮ ਕੀਤਾ ਗਿਆ ਹੈ। ਸੋ ਕੱਲ ਸਾਰੇ ਵਿਸ਼ਵ ਦੇ ਸਿੱਖ ਸਮੁਦਾਇ ਦੀਆਂ ਨਜ਼ਰਾਂ ਜਿਹੜੀਆਂ ਨੇ, ਕੱਲ ਹੋਣ ਵਾਲੀ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਉੱਤੇ ਰਹੇਗੀ ਔਰ ਕੀ ਨਤੀਜਾ ਆਉਂਦਾ ਹੈ, ਕੀ ਇਹਦੇ ਤੇ ਵਿਚਾਰ ਹੁੰਦੀ ਹੈ, ਕਿਆ ਇਸ ਨੂੰ ਅੱਗੇ ਪਾ ਦਿੱਤਾ ਜਾਂਦਾ ਹੈ, ਕਿਆ ਕਰੜਾ ਫੈਸਲਾ ਲਿਆ ਜਾਂਦਾ ਹੈ, ਇਹ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਹਰਿੰਦਰ ਦੇ ਨਾਲ ਜੋਤੀ ਬਹਿਲ, DainikSavera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।